ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Dedication and discipline. It is my pleasure to welcome all the teams from various schools along with their coaches. Ready to escort our today's dignitary. Guru Sahib ji ਦੀ ਆਗਿਆ ਲੈਣ ਵਾਸਤੇ ਅਰਦਾਸ ਕਰਾਂਗੇ। ਆਪ।
ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ਼੍ਰੀ ਹਰਿ ਰਾਇ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਤਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ। ਅੱਜ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਵਿਖੇ C B S E cluster ਅਠਾਰਾਂ ਗਰਲਸ ਕਬੱਡੀ ਟੂਰਨਾਮੈਂਟ ਦੀ ਆਰੰਭਤਾ ਹੋਣ ਜਾ ਰਹੀ ਹੈ। ਆਪ ਜੀ ਨੇ ਕਿਰਪਾ ਕਰਨੀ, ਖਿਡਾਰੀਆਂ ਅਤੇ ਪ੍ਰਬੰਧਕਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਖਿਡਾਰੀਆਂ ਨੂੰ ਖੇਡਾਂ ਵਿੱਚ ਸਫਲਤਾ ਬਖਸ਼ਣੀ ਜੀ। ਇਸ ਵੇਲੇ ਖੇਡਾਂ ਦੀ ਆਰੰਭਤਾ ਕਰਨ ਦੀ ਆਗਿਆ ਬਖਸ਼ੋ ਜੀ। ਸਹੇ ਪਿਆਰੇ ਮੇਲ ਜਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਊ ਦਿੱਲੀ ਵੱਲੋਂ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਹਜ਼ਾਰਾ ਨੂੰ ਕਲਸਟਰ ਅਠਾਰਵਾਂ ਕਬੱਡੀ ਟੂਰਨਾਮੈਂਟ ਦੋ ਹਜ਼ਾਰ ਚੌਵੀ ਪੰਜਾਬ ਅਤੇ ਕਸ਼ਮੀਰ ਖੇਤਰ ਦੀ ਮੇਜ਼ਬਾਨੀ ਕਰਨ ਦਾ ਮੌਕਾ ਦਿੱਤਾ ਗਿਆ ਹੈ। ਇਸ ਬਾਬਤ ਅਸੀਂ ਸੀਬੀਐਸਈ ਬੋਰਡ ਨਿਊ ਦਿੱਲੀ ਦੇ ਬਹੁਤ ਬਹੁਤ ਧੰਨਵਾਦੀ ਹਾਂ। ਦੇਹ ਸ਼ਿਵਾ ਬਰ ਮੋਹਿ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੋ ਨ ਟਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੋ ਨ ਟਰੋ। ਨ ਡਰੋ ਅਰ ਸੋ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਨ ਡਰੋ ਅਰ ਸੋ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੋ ਨ ਟਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੋ ਨ ਟਰੋ। ਸ਼ੁਭ ਕਰਮਨ ਤੇ ਕਬਹੋ ਨ ਟਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੋ ਨ ਟਰੋ। ਸ਼ੁਭ ਕਰਮਨ ਤੇ ਕਬਹੋ ਨ ਟਰੋ। ਸ਼ੁਭ ਕਰਮਨ ਤੇ ਕਬਹੋ ਨ ਟਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Tegh Bahadur Public School, Hazara is leading the march past along with the head boy Pawandeep Singh, Captain Harjot Singh and Captain Harmanpreet Singh. Mata Gujri Convent School, Tarn Taran. Sikh Soldier, Elite Convent School.
All the competitors, All the competitors, we promise that we promise that we shall we shall take part take part in this kabaddi tournament in this kabaddi tournament, respecting, respecting, abiding abiding by the rules by the rules which govern them, which govern them, committing ourselves committing ourselves to the true spirit to the true spirit of sportsmanship of sportsmanship for the glory of for the glory of sport sport and the honor of our teams. And the honor of our teams. Thank you. As the Olympic torch is lit by Honorable Chief Guest Sardar Gurpratap Singh Ji Wadala and being handed to Sahibdeep Singh, who
To sports captain Sukhjeet Singh, he won gold medal in Dubai Taekwondo tournaments. Manjot Singh Deol is marching forward with the Olympic torch. He won silver medal in international taekwondo competition in Dubai and gold medal in Rohtak. Now he is also selected in taekwondo competition, which is going to be held in United Kingdom. Rajanpreet Singh is captain of volleyball under seventeen team. Our school stood first in inter-school competition.
Strength, increase their stamina, stretch their physical ability to an optimum level. Now, students are performing. As great food, music, dances and revelry. ਥੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਬਾਝ ਫੁਲਾਈਆਂ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ, ਮੁਟਿਆਰਾਂ ਜੀਟੀਬੀ ਵਿੱਚ ਬਣ ਕੇ ਮੇਲਣਾਂ ਆਈਆਂ, ਮੁਟਿਆਰਾਂ ਜੀਟੀਬੀ ਵਿੱਚ ਬਣ ਕੇ ਮੇਲਣਾਂ ਆਈਆਂ। ਪੰਜਾਬੀ ਮੁਟਿਆਰਾਂ ਦਾ ਹਰਮਨ ਪਿਆਰਾ ਲੋਕ ਨਾਚ ਹੈ ਗਿੱਧਾ। ਇਸ ਸਮੁੱਚੇ ਪੰਜਾਬ ਦੀਆਂ ਇਸਤਰੀਆਂ ਦੇ ਚਾਵਾਂ, ਉਮੰਗਾਂ, ਵਲਵਲਿਆਂ ਅਤੇ ਉਲਾਸ ਭਾਵਾਂ ਨੂੰ ਪ੍ਰਗਟ ਕਰਨ ਵਾਲਾ ਲੋਕ ਨਾਚ ਹੈ। ਸਦੀਆਂ ਤੋਂ ਇਸ ਲੋਕ ਨਾਚ ਦੀ ਪੰਜਾਬੀ ਜਨ ਜੀਵਨ ਵਿੱਚ ਵਿਸ਼ੇਸ਼ ਥਾਂ ਬਣੀ ਰਹੀ ਹੈ। ਆਓ ਹੁਣ ਪੰਜਾਬੀ ਲੋਕ ਨਾਚ ਗਿੱਧੇ ਦਾ ਆਨੰਦ ਮਾਣੀਏ।
ਮੁਟਿਆਰਾਂ ਜਦ ਪਾਉਣ ਮਧਾਣੀ ਚਾਟੀ ਵਿੱਚ ਤਦ ਸ਼ੋਰ ਉੱਠਣ ਤੁੰਬਕਾਰਾਂ। ਕੋਈ ਤੁੰਬਦੀ ਐ, ਕੋਈ ਕੱਤਦੀ ਐ, ਕੋਈ ਪੀਂਦੀ ਐ, ਕੋਈ ਛੱਟਦੀ ਐ, ਕੋਈ ਸਿਉਂਦੀ ਐ, ਕੋਈ ਪਰੋਂਦੀ ਐ, ਕੋਈ ਵੇਲਾਂ ਬੂਟੇ ਕੱਟਦੀ ਐ, ਜਦ ਰਾਤ ਚਾਂਦਣੀ ਖਿੜਦੀ ਐ। ਗਿੱਧੇ ਵਿੱਚ ਧੂਮਾਂ ਪੈਂਦੀਆਂ ਨੇ, ਗਿੱਧੇ ਵਿੱਚ ਧੂਮਾਂ ਪੈਂਦੀਆਂ ਨੇ। ਬਸੀ ਰਸੀ ਰਜ ਮੇਰੇ ਬਾਬਲ ਦਿਆ ਵੇੜਿਆ ਵੇ, ਖਿੜਿਆ ਰਹੀ ਤੂੰ ਨੂਰੋ ਨੂਰ। ਉੱਡ ਉੱਡ ਆਵੇ ਅਸਾਂ ਮਹਿਕ ਪਰਦੇਸਣਾਂ ਨੂੰ, ਤੋਰੀਆਂ ਨੇ ਭਾਵੇਂ ਕੂੰਜਾਂ ਦੂਰ। ਜੁਗੋ ਜੁਗ ਉਮਰਾਂ ਹੰਢਾਵੇ ਤੇ ਵੀਰ ਮੇਰਾ, ਜੁਗੋ ਜੁਗ ਉਮਰਾਂ ਹੰਢਾਵੇ ਤੇ ਵੀਰ ਮੇਰਾ, ਭੈਣਾਂ ਇਸ ਆਏ ਦਸ ਦੂਰ। ਹੁੱਸ ਗਈਆਂ ਧੀਆਂ ਮਾਂ ਦੇ ਬੁੱਕਰਾਂ ਦੇ ਨਿੱਘ ਬਾਝੋਂ, ਰੱਬਾ ਸਾਥੋਂ ਹੋਇਆ ਕੀ ਕਸੂਰ, ਰੱਬਾ ਮੇਰਿਆ, ਦੱਸੀਂ ਸਾਥੋਂ ਹੋਇਆ ਕੀ ਕਸੂਰ। ਉੱਠੋ ਉੱਠੋ ਨੀ ਕੁੜੀਓ, ਹਾਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਈਆਂ? ਹੱਸਣ ਖੇਡਣ ਦੇ ਦਿਨ ਨੇ, ਚਲੋ ਨੱਚੀਏ ਗਾਈਏ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਮੂੰਹ ਜੜਦਾ ਜਾ, ਰਹਿ ਜਾਊਗਾ ਨੀ ਕੋਈ ਮੂੰਹ ਜੜਦਾ ਜਾ, ਰਹਿ ਜਾਊਗਾ ਨੀ ਕੋਈ ਮੂੰਹ ਜੜਦਾ ਜਾ, ਰਹਿ ਜਾਊਗਾ। ਮੈਨੂੰ ਕਾਹਦੀ ਦੇਣਗੇ ਨੀ ਮੈਨੂੰ ਸੂਈਆਂ ਵੇਚਣ, ਏ ਆ ਏ ਆ ਏ ਆ ਅੜਿੱਕਾ ਸੂਈਆਂ ਵੇਚਣ ਲਾ ਦੇਣਗੇ ਨੀ ਮੈਨੂੰ ਸੂਈਆਂ ਵੇਚਣ ਲਾ ਦੇਣਗੇ, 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 ਮੈਨੂੰ ਸੂਈਆਂ ਵੇਚਣ ਲਾ ਦੇਣਗੇ। ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤੂੰ ਪੜ੍ਹਾਈ ਤੇ ਲਿਖਾਈ ਮਾਏ ਮੇਰੀਏ, ਮੈਨੂੰ ਤੂੰ ਬਣਾਈ ਤੇ ਲਖਾਈ ਮਾਏ ਮੇਰੀਏ, ਦੁਨੀਆ ਦੀ ਖਾਉ ਚਾਈ ਚਾਈ ਮਾਏ ਮੇਰੀਏ, ਦੁਨੀਆ ਦੀ ਖਾਉ ਚਾਈ ਚਾਈ ਮਾਏ ਮੇਰੀਏ, ਦੁਨੀਆ ਦੀ ਖਾਉ ਚਾਈ ਚਾਈ ਮਾਏ ਮੇਰੀਏ। ਮੈਂ ਗਈ ਸੀ ਮੇਲੇ ਚੁੱਡੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ ਚੁੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ ਚੁੱਡੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਖਿੱਲਾਂ ਚੁੱਡੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ? ਨੀ ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ। ਗੋਲ ਬਾਹਾਂ ਦੇ ਵਿੱਚ ਸਜਣ ਚੂੜੀਆਂ, ਗੋਲ ਬਾਹਾਂ ਦੇ ਵਿੱਚ ਸਜਣ ਚੂੜੀਆਂ, ਗੋਰਿਆਂ ਪੈਰਾਂ 'ਚ ਨੀ ਪੰਜੇਬ ਛਣਕੇ, ਮਾਮੀ ਨੱਚਦੀ ਗਿੱਧੇ ਵਿੱਚ ਨਾਗ ਬਣ ਕੇ, ਮਾਮੀ ਨੱਚਦੀ ਗਿੱਧੇ ਵਿੱਚ ਨਾਗ ਬਣ ਕੇ, ਮਾਮੀ ਨੱਚਦੀ ਗਿੱਧੇ ਵਿੱਚ ਨਾਗ ਬਣ ਕੇ, ਮਾਮੀ ਨੱਚਦੀ ਗਿੱਧੇ ਵਿੱਚ ਨਾਗ ਬਣ ਕੇ। ਮੈਂ ਕਦੇ ਨੂੰ ਜੀਜੀ ਆਖਾਂ, ਮੈਂ ਕਦੇ ਨੂੰ ਜੀਜੀ ਆਖਾਂ, ਮੈਨੂੰ ਕਹਿੰਦਾ ਹੋਟ, ਮੈਨੂੰ ਕਹਿੰਦਾ ਹੋਟ। ਨੀ ਵੇ ਤੂੰ ਕੀ ਆਖਿਆ? ਨੀ ਮੈਂ ਕੀ ਆਖਣਾ ਸੀ, ਜੇਠ ਨੂੰ ਅੱਗ ਲੱਗ ਜੇ ਸੜੇ ਪਜਾਮਾ ਕੋਟ, ਜੇਠ ਨੂੰ ਅੱਗ ਲੱਗ ਜੇ ਸੜੇ ਪਜਾਮਾ ਕੋਟ, ਜੇਠ ਨੂੰ ਅੱਗ ਲੱਗ ਜੇ ਸੜੇ ਪਜਾਮਾ ਕੋਟ। ਮਾਏ ਨੀ ਮਾਏ ਮੈਨੂੰ ਜੁੱਤੀ ਦਵਾ ਦੇ, ਮਾਏ ਨੀ ਮਾਏ ਮੈਨੂੰ ਜੁੱਤੀ ਦਵਾ ਦੇ, ਹੇਠ ਲਵਾ ਦੇ ਕੁੜੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ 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 ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ। ਨਦੀ ਕਿਨਾਰੇ ਕੋਇਲ ਬੋਲੇ ਅੰਬੀਆਂ ਨੂੰ ਪੈ ਗਿਆ ਹੂਰ, ਨਦੀ ਕਿਨਾਰੇ ਕੋਇਲ ਬੋਲੇ ਅੰਬੀਆਂ ਨੂੰ ਪੈ ਗਿਆ ਹੂਰ। ਲਹਿੰਗਾ ਚੱਕ ਲੈ ਗੋਰੀਏ, ਚੱਕ ਲੈ ਉੱਤੇ ਪੈਂਦੀ ਧੂੜ, ਲਹਿੰਗਾ ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ, ਲਹਿੰਗਾ ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ। ਭੂਆ ਪਾਈ ਫਿਰੇ ਪਵਾੜਾ ਕਹਿੰਦੀ ਕੌਡੀ ਵੇਖਣ ਜਾਣਾ, ਭੂਆ ਪਾਈ ਫਿਰੇ ਪਵਾੜਾ ਕਹਿੰਦੀ ਕੌਡੀ ਵੇਖਣ ਜਾਣਾ। ਮੇਰਾ ਕੌਡੀ ਬਿਨਾਂ ਨੀ ਸਰਦਾ, ਤੁਹਾਡਾ ਫੁੱਫੜ ਮੇਰੇ ਨਾਲ ਲੜਦਾ। ਮੇਰਾ ਕੌਡੀ ਬਿਨਾਂ ਨੀ ਸਰਦਾ, ਤੁਹਾਡਾ ਫੁੱਫੜ ਮੇਰੇ ਨਾਲ ਲੜਦਾ। ਵੇਖ ਲਾਂਗੇ ਕੌਡੀ ਪੈਂਦੀ ਆ ਗਿੱਧੇ ਵਿੱਚ, ਕੌਡੀ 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 ਕੌਡੀ। ਵੇਖ ਲਾਂਗੇ ਕੌਡੀ ਪੈਂਦੀ ਆ ਗਿੱਧੇ ਵਿੱਚ, ਵੇਖ ਲਾਂਗੇ ਕੌਡੀ ਪੈਂਦੀ ਆ ਗਿੱਧੇ ਵਿੱਚ, ਵੇਖ ਲਾਂਗੇ
Thank you, sir.
ਮੈਂ ਗੁਰਪ੍ਰਤਾਪ ਸਿੰਘ ਵਡਾਲਾ ਤੁਹਾਡੇ ਸਾਰਿਆਂ ਵੱਲੋਂ ਸੀਬੀਐਸਈ ਕਲਸਟਰ ਅਠਾਰਵਾਂ ਲੜਕੀਆਂ ਦਾ ਕਬੱਡੀ ਟੂਰਨਾਮੈਂਟ ਦੋ ਹਜ਼ਾਰ ਚੌਵੀ ਆਰੰਭ ਕਰਨ ਦੀ ਆਗਿਆ ਦਿੰਦਾ ਹਾਂ। ਬਹੁਤ ਹੀ ਸਤਿਕਾਰਯੋਗ ਇਸ ਸਕੂਲ ਦੇ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਆਪਣੇ ਬਜ਼ੁਰਗ ਸਰਦਾਰ ਸੁਰਜੀਤ ਸਿੰਘ ਚੀਮਾ ਜੀ, ਉਹਨਾਂ ਦੇ ਨਾਲ ਸਾਰੀ ਉਹਨਾਂ ਦੀ ਮੈਨੇਜਮੈਂਟ ਕਮੇਟੀ ਦੀ ਟੀਮ, ਸਰਦਾਰ ਜਸਵਿੰਦਰ ਸਿੰਘ ਜੀ, ਸਤਪਾਲ ਸਿੰਘ ਜੀ ਜੌਹਲ ਸਾਹਿਬ, ਲਖਵੀਰ ਸਿੰਘ ਜੀ ਢੱਡਾ ਸਾਹਿਬ, ਸਰਦਾਰ ਪਰਮਿੰਦਰ ਸਿੰਘ ਜੀ, ਅਮਰਜੀਤ ਸਿੰਘ ਜੀ ਕਿਸ਼ਨਪੁਰਾ, ਕੁਲਵਿੰਦਰ ਸਿੰਘ ਜੀ ਚੀਮਾ ਸਾਹਿਬ ਤੇ ਬਾਕੀ ਸਾਰੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਸਾਰੇ ਸਟਾਫ ਮੈਂਬਰਸ ਅਤੇ ਬਹੁਤ ਹੀ ਪਿਆਰੇ ਬੱਚੇ, ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਜੀ ਪਬਲਿਕ ਸਕੂਲ ਹਜ਼ਾਰਾ ਵੱਲੋਂ ਇਹ ਜਿਹੜਾ ਕਬੱਡੀ ਦਾ ਸੀਬੀਐਸਈ ਕਲਸਟਰ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਬਹੁਤ ਹੀ ਸ਼ਲਾਘਾਯੋਗ ਉਦਮ ਹੈ ਸਾਰੀ ਮੈਨੇਜਮੈਂਟ ਕਮੇਟੀ ਦਾ, ਸਾਰੇ ਸਟਾਫ ਮੈਂਬਰਸ ਦਾ ਅਤੇ ਬੜੇ ਪਿਆਰੇ ਆਪਣੇ ਬੇਟੀਆਂ ਤੇ ਬੇਟਿਆਂ ਦਾ ਜਿਹੜੇ ਸਕੂਲ ਦੇ ਵਿਦਿਆਰਥੀ ਨੇ।
ਪਹਿਲਾਂ ਤਾਂ ਆਪਣੇ ਵੱਲੋਂ, ਸਾਰੇ ਪਤਵੰਤੇ ਸੱਜਣਾ ਵੱਲੋਂ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਇਸ ਉਦਮ ਦੀਆਂ ਵਧਾਈਆਂ ਦਿੰਦੇ ਹਾਂ। ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਜੰਮੂ ਕਸ਼ਮੀਰ ਤੋਂ ਵੀ ਬੱਚੇ ਆਪਣੇ ਆਏ ਨੇ, ਆਪਣੇ ਬੱਚੇ ਵੀ ਨੇ ਤੇ ਆਪਣੇ ਮਹਿਮਾਨ ਵੀ ਨੇ। ਉਹਨਾਂ ਨੇ ਵੀ ਆ ਕੇ ਇੱਥੇ ਪੰਜਾਬ ਵਿੱਚ ਜਿੱਥੇ ਖੇਡਣਾ ਹੈ, ਉੱਥੇ ਆਪਣਾ ਸੱਭਿਆਚਾਰ, ਬੱਚਿਆਂ ਦੇ ਨਾਲ ਤਾਲਮੇਲ ਅਤੇ ਜੋ ਪੰਜਾਬ ਦਾ ਰੰਗ ਢੰਗ ਹੈ, ਉਸ ਵਿੱਚ ਵੀ ਇਹਨਾਂ ਨੇ ਘੁਲਣਾ ਤੇ ਮਿਲਣਾ। ਸੋ ਇਸ ਗੱਲ ਦੀ ਬੜੀ ਆਪਾਂ ਨੂੰ ਖੁਸ਼ੀ ਹੈ। ਜਿਹੜੇ ਬੱਚਿਆਂ ਨੇ ਪਰਫਾਰਮ ਕੀਤਾ, ਬੜਾ ਮਨ ਖੁਸ਼ ਹੋਇਆ। ਬੜਾ ਅਮੀਰ ਸੱਭਿਆਚਾਰ ਹੈ ਪੰਜਾਬ ਦਾ। ਸਾਰੀ ਦੁਨੀਆ 'ਚ ਆਪਣੇ ਸੱਭਿਆਚਾਰ ਦੀਆਂ ਧੁੰਮਾਂ ਪੈਂਦੀਆਂ ਨੇ। ਇਹ ਆਪਣੀਆਂ ਬੇਟੀਆਂ ਨੇ ਗਿੱਧੇ ਵਿੱਚ ਅਤੇ ਭੰਗੜੇ ਵਿੱਚ ਜਾਂ ਉਸ ਤੋਂ ਪਹਿਲਾਂ ਛੋਟੇ ਬੱਚਿਆਂ ਨੇ ਜਿਹੜੀ ਡਰਿਲ ਕੀਤੀ ਸੀ, ਚੀਮਾ ਸਾਹਿਬ ਨਾਲ ਗੱਲ ਕਰ ਰਹੇ ਸੀ ਕਿ ਇਹ ਬੱਚੇ ਬੜੀ ਲਗਨ ਦੇ ਨਾਲ, ਮਿਹਨਤ ਨਾਲ ਇਹ ਆਪਣਾ ਇਹਨਾਂ ਇਵੈਂਟਸ ਦੀ ਤਿਆਰੀ ਕਰਦੇ ਨੇ ਤੇ ਅੱਜ ਸਾਰੇ ਬੱਚਿਆਂ ਵੱਲੋਂ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਗਈ ਹੈ। ਵਿਸ਼ੇਸ਼ ਤੌਰ ਤੇ ਗਿੱਧੇ ਵਾਲੀਆਂ ਬੇਟੀਆਂ, ਬੜੀ ਗਰਮੀ ਆ, ਉਹਦੇ ਬਾਵਜੂਦ ਵੀ ਇੰਨਾ ਲੰਬਾ ਸਮਾਂ ਉਹਨਾਂ ਨੇ ਗਿੱਧਾ ਪਾਇਆ, ਭੰਗੜਾ ਪਾਇਆ। ਜਿੰਨੀ ਵੀ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਲਓ, ਥੋੜੀ ਹੈ। ਵੈਸੇ ਤਾਂ ਚੀਮਾ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਬੱਚਿਆਂ ਨੂੰ ਕੋਈ ਨਾ ਕੋਈ ਉਹਨਾਂ ਦੀ ਮਿਹਨਤ ਲਈ ਉਹਨਾਂ ਨੂੰ ਕੋਈ ਇਨਾਮ ਦੇਣੇ ਚਾਹੀਦੇ ਨੇ, ਉਹਨਾਂ ਨੂੰ ਗਿਫਟ ਮਿਲਣੀ ਚਾਹੀਦੀ ਹੈ, ਤਾਂ ਹੀ ਬੱਚਿਆਂ ਦਾ ਹੌਸਲਾ ਵਧੂਗਾ ਤੇ ਹੋਰ ਵੀ ਬੱਚੇ ਇਸ ਤਰੀਕੇ ਨਾਲ ਮੋਹਰੇ ਆ ਕੇ ਪਰਫਾਰਮ ਕਰਨ ਦੀ ਕੋਸ਼ਿਸ਼ ਕਰਨਗੇ। ਜਿਵੇਂ ਖੇਡਾਂ ਵੀ ਆਪਣੇ ਬੱਚਿਆਂ ਦੀ ਪੜ੍ਹਾਈ ਦਾ ਇੱਕ ਬਹੁਤ ਵਿਸ਼ੇਸ਼ ਅੰਗ ਹੈ। ਪੜ੍ਹਾਈ ਇਕੱਲੀ ਕਿਤਾਬਾਂ ਦੀ ਨਹੀਂ ਹੁੰਦੀ, ਇਕੱਲੀ ਰੱਟੇ ਮਾਰਨ ਦੀ ਨਹੀਂ ਹੁੰਦੀ ਜਾਂ ਆਪਾਂ ਸਿਰ ਸਿੱਟ ਕੇ ਬੱਚੇ ਆਪਣੇ ਕਿਤਾਬਾਂ ਵੱਲ ਹੀ ਦੇਖਦੇ ਰਹਿਣ। ਪੜ੍ਹਾਈ ਤਾਂ ਆਲ ਰਾਊਂਡ ਹੋਣੀ ਚਾਹੀਦੀ ਹੈ। ਉਹਦੇ ਵਿੱਚ ਖੇਡਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜ਼ਿਲ੍ਹਾ ਖੇਡ ਅਫਸਰ ਵੀ ਆਏ ਨੇ ਪੰਜਾਬ ਸਰਕਾਰ ਦੇ ਅਤੇ ਸੀਬੀਐਸਈ ਦੇ ਵੀ ਜਿਹੜੇ ਇੰਚਾਰਜ ਨੇ ਖੇਡਾਂ ਦੇ, ਉਹ ਵੀ ਸ਼ਿਰਕਤ ਕਰ ਰਹੇ ਨੇ। ਸੋ ਅਸੀਂ ਵੀ ਚਲੋ ਆਪਣਾ ਜਦੋਂ ਕਿਤੇ ਚੀਮਾ ਸਾਹਿਬ ਸਕੂਲ ਚ ਆਉਂਦੇ, ਆਪਣਾ ਸਕੂਲ ਯਾਦ ਆ ਜਾਂਦਾ। ਬੜਾ ਖੇਡਦੇ ਹੁੰਦੇ ਸੀ ਗਰਾਊਂਡਾਂ 'ਚ, ਬੜਾ ਚਾਅ ਹੁੰਦਾ ਸੀਗਾ ਤੇ ਇੱਕ ਓਲੰਪਿਕਸ ਦਾ ਮੋਟੋ ਆ, ਜੋ ਓਲੰਪਿਕਸ ਪਹਿਲਾਂ ਗ੍ਰੀਸ ਵਿੱਚੋਂ ਸ਼ੁਰੂ ਹੋਈਆਂ ਸੀਗੀਆਂ ਤੇ ਗ੍ਰੀਕ ਮੋਟੋ ਆ ਓਲੰਪਿਕਸ ਦਾ, ਉਹਨੂੰ ਕਹਿੰਦੇ ਸਿਟੀਅਸ ਐਲਟੀਐਸ ਫੋਰਟੀਅਸ। ਤਿੰਨ ਲਫ਼ਜ਼ ਨੇ ਗ੍ਰੀਕ ਲੈਂਗੁਏਜ ਦੇ, ਸਿਟੀਅਸ ਐਲਟੀਐਸ ਫੋਰਟੀਅਸ। ਇਹਦਾ ਮਤਲਬ ਇਹ ਆ ਫਾਸਟਰ, ਹਾਇਰ ਤੇ ਸਟਰੋਂਗਰ। ਮਤਲਬ ਆਪਾਂ ਇਹਨਾਂ ਬੱਚਿਆਂ ਨੇ ਜ਼ਿੰਦਗੀ ਦੇ ਹਰ ਮਕਾਮ ਵਿੱਚ, ਇਕੱਲੀ ਖੇਡਾਂ 'ਚ ਨਹੀਂ, ਹਰ ਖੇਤਰ ਵਿੱਚ ਇਹਨਾਂ ਨੇ ਤਕੜੇ ਹੋ ਕੇ ਇਹਨਾਂ ਨੇ ਆਪਣੀ ਜਿਹੜਾ ਸ਼ਿਰਕਤ ਕਰਨੀ, ਜ਼ਿੰਮੇਵਾਰੀ ਨਿਭਾਉਣੀ, ਵੱਡੀਆਂ ਮੱਲਾਂ ਮਾਰਨੀਆਂ, ਬੜੀਆਂ ਉਚਾਈਆਂ ਤੇ ਇਹਨਾਂ ਬੱਚਿਆਂ ਨੇ ਜਾਣਾ।
ਗੁਰੂ ਤੇਗ ਬਹਾਦਰ ਪਬਲਿਕ ਸਕੂਲ, ਪਿੰਡ ਹਜ਼ਾਰਾ, ਜੋ ਕਿ ਸੰਨ ਦੋ ਹਜ਼ਾਰ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ। ਇਸ ਸਕੂਲ ਨੂੰ ਸ਼ੁਰੂ ਕਰਨ ਦਾ ਸਾਡਾ ਮੰਤਵ ਸੀ ਕਿ ਅਸੀਂ ਪੇਂਡੂ ਖੇਤਰ ਦੇ ਵਿੱਚ ਮਿਆਰੀ ਵਿੱਦਿਆ ਦੇ ਨਾਲ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਧਾਰਮਿਕ ਵਿਰਸੇ ਦੇ ਨਾਲ, ਆਪਣੇ ਇਤਿਹਾਸਕ ਵਿਰਸੇ ਦੇ ਨਾਲ ਜੋੜੀਏ, ਆਪਣੇ ਬੱਚਿਆਂ ਨੂੰ ਸੱਭਿਆਚਾਰ, ਆਪਣੇ ਪੰਜਾਬੀ ਸੱਭਿਆਚਾਰ ਦੀ ਭਰਪੂਰ ਜਾਣਕਾਰੀ ਜਿਹੜੀ ਹੈ, ਇਸ ਅਮੀਰ ਵਿਰਸੇ ਦੀ ਜਾਣਕਾਰੀ ਦਈਏ। ਸਾਡਾ ਇਹ ਮਨੋਰਥ ਸੀ, ਇਹ ਮੰਤਵ ਸੀ ਇਸ ਸਕੂਲ ਨੂੰ ਸ਼ੁਰੂ ਕਰਨ ਦਾ ਕਿ ਇਸ ਨੂੰ ਖੇਡਾਂ ਦੇ ਮੈਦਾਨ ਵਿੱਚ ਤੰਦਰੁਸਤ ਜੀਵਨ ਦੇ ਲਈ, ਇਸ ਨੂੰ ਆਪਣੇ ਜੀਵਨ ਦੇ ਹੋਰ ਖੇਤਰਾਂ 'ਚ ਸਫਲ ਹੋਣ ਦੇ ਲਈ ਐਨ ਸੀ ਸੀ ਵਗੈਰਾ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਏ। ਸਾਨੂੰ ਅੱਜ ਇਸ ਗੱਲ ਦਾ ਫਖਰ ਹੈ ਕਿ ਜਿੱਥੇ ਇਹ ਸਕੂਲ ਤਰੱਕੀ ਕਰਕੇ ਅੱਜ ਨਰਸਰੀ ਤੋਂ ਲੈ ਕੇ ਦਸ ਪਲੱਸ ਟੂ ਤੱਕ ਆਪਣੇ ਇਸ ਇੱਥੇ ਤਕਰੀਬਨ ਪੈਂਤੀ ਪਿੰਡਾਂ ਦੇ ਬੱਚਿਆਂ ਨੂੰ ਜਿਹੜੀ ਹੈ ਮਿਆਰੀ ਵਿੱਦਿਆ ਦੇ ਨਾਲ ਆਪਣੀ ਇਹ ਧਾਰਮਿਕ, ਇਤਿਹਾਸਕ, ਸੱਭਿਆਚਾਰਕ ਔਰ ਖੇਡਾਂ ਦੇ ਪ੍ਰਤੀ ਜਾਗਰੂਕ ਕਰਨ ਦੇ ਲਈ ਆਪਣਾ ਵੱਡਾ ਯੋਗਦਾਨ ਪਾ ਰਿਹਾ ਹੈ। ਅਸੀਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਭਰਪੂਰ ਯੋਗਦਾਨ, ਭਰ ਭਰਪੂਰ ਸਾਡੀ ਸਹਾਇਤਾ ਇਲਾਕਾ ਇਲਾਕੇ ਦੇ ਪਤਵੰਤੇ ਸੱਜਣਾ, ਇਲਾਕੇ ਦੇ ਮਾਪਿਆਂ ਦੇ ਮਾਪਿਆਂ ਨੇ ਕੀਤੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਦੇ ਉਜਲੇ ਭਵਿੱਖ ਦੇ ਲਈ ਅੱਗੋਂ ਵੀ ਇਸੇ ਤਰ੍ਹਾਂ ਹੀ ਸਾਡੇ ਨਾਲ ਸਹਿਯੋਗ ਕਰਨ ਔਰ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜੀ ਕੇ ਰੱਖਣ ਦੇ ਲਈ ਜਿਹੜਾ ਅਸੀਂ ਉਪਰਾਲਾ ਕਰਦੇ ਹਾਂ, ਉਹਦੇ ਸਾਨੂੰ ਸਹਿਯੋਗ ਦੇਣ, ਤਾਂ ਕਿ ਸਾਡੇ ਬੱਚੇ ਆਪਣੇ ਜੀਵਨ ਦੇ ਵਿੱਚ ਕਾਮਯਾਬੀ ਦੀਆਂ ਵੱਡੀਆਂ ਪੁਲਾਂਘਾਂ ਪੁੱਟਦੇ ਹੋਏ ਸਫਲਤਾ ਦੀ ਸਿਖਰ ਦੇ ਉੱਤੇ ਪਹੁੰਚ ਕੇ ਜਿੱਥੇ ਸਕੂਲ ਦਾ ਨਾਂ ਰੋਸ਼ਨ ਕਰਨ, ਉੱਥੇ ਆਪਣੇ ਮਾਪਿਆਂ ਦਾ, ਆਪਣੇ ਇਲਾਕੇ ਦਾ ਨਾਂ ਜਿਹੜਾ ਉਹ ਵੀ ਰੋਸ਼ਨ ਕਰਨ। ਸਾਡਾ ਇਹ ਪ੍ਰੋਗਰਾਮ, ਸਾਡਾ ਸਕੂਲ ਸੀਬੀਐਸਈ ਦੇ ਬੋਰਡ ਦੇ ਨਾਲ ਐਫੀਲੇਟਡ ਹੈ। ਅੱਜ ਦਾ ਇਹ ਪ੍ਰੋਗਰਾਮ ਸੀਬੀਐਸ ਨਾਰਥ ਜ਼ੋਨ ਦਾ ਜੋ ਕਲਸਟਰ ਹੈ ਕਬੱਡੀ ਦਾ, ਉਹ ਉਹਦੇ ਉਹਦਾ ਉਹਦੀਆਂ ਟੀਮਾਂ ਤਕਰੀਬਨ ਪੰਦਰਾਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ ਜੰਮੂ ਕਸ਼ਮੀਰ ਤੋਂ, ਪੰਜਾਬ ਦੇ ਵੱਖ-ਵੱਖ ਖੇਤਰ ਦੇ ਵਿੱਚੋਂ ਲੜਕੀਆਂ ਦੀਆਂ ਟੀਮਾਂ। ਔਰ ਜਿੱਥੇ ਇਹ ਜਿਹੜੀ ਗੇਮ ਸੀ ਪਹਿਲੋਂ ਲੜਕੀਆਂ ਦੀ ਗਿਣੀ ਜਾਂਦੀ ਸੀ, ਇਹ ਫਖਰ ਦੀ ਗੱਲ ਹੈ ਕਿ ਸਾਡੀਆਂ ਬੇਟੀਆਂ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਹਰ ਖੇਤਰ ਦੇ ਵਿੱਚ ਲੜਕਿਆਂ ਦੇ ਬਰਾਬਰ ਖਲੋਣ ਦਾ ਉਪਰਾਲਾ ਕਰਦੀਆਂ ਨੇ, ਉੱਥੇ ਖੇਡਾਂ ਦੇ ਮੈਦਾਨ ਵਿੱਚ ਵੀ ਔਰ ਖਾਸ ਕਰਕੇ ਕਬੱਡੀ ਦੀ ਇਹ ਖੇਡ ਜਿਹੜੀ ਕਿ ਲੜਕੀਆਂ ਲਈ ਗਿਣੀ ਜਾਂਦੀ ਸੀ, ਉਸ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾ ਕੇ ਜਿਹੜਾ ਉਹ ਆਪਣੇ ਸਕੂਲਾਂ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰ ਰਹੀਆਂ। ਜੇ ਸਾਡੇ ਇਸ ਫੰਕਸ਼ਨ ਦੇ ਜਿਹੜੇ ਨੇ ਇਸ ਦੀ ਕਾਮਯਾਬੀ ਦੇ ਲਈ ਜਾਂ ਸਾਨੂੰ ਉਤਸ਼ਾਹਤ ਕਰਨ ਦੇ ਲਈ ਉਚੇਚੇ ਉਚੇਚੇ ਤੌਰ ਤੇ ਪੰਥ ਦੀ ਮਹਾਨ ਸ਼ਖਸੀਅਤ ਸਰਦਾਰ ਕੁਲਦੀਪ ਸਿੰਘ ਜੀ ਵਡਾਲਾ, ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਜੋ ਐਕਸ ਐਮ ਐਲ ਏ ਨੇ ਔਰ ਅੱਜ ਬੜਾ ਵੱਡਾ ਯੋਗਦਾਨ ਉਹ ਸਮਾਜ ਦੇ ਸੇਵਾ ਦੇ ਵਿੱਚ, ਪੰਥਕ ਸੇਵਾਵਾਂ ਦੇ ਵਿੱਚ ਪਾ ਰਹੇ ਨੇ, ਉਹ ਉਚੇਚੇ ਤੌਰ ਤੇ ਪਹੁੰਚ ਕੇ ਉਹਨਾਂ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ ਔਰ ਬੱਚਿਆਂ ਦੀ ਹੌਸਲਾ ਅਫਜ਼ਾਈ, ਸਾਡੇ ਕਾਰਜਾਂ ਦੀ ਹੌਸਲਾ ਅਫਜ਼ਾਈ ਦੇ ਵਿੱਚ ਉਹਨਾਂ ਸਾਡਾ ਉਤਸ਼ਾਹ ਵਧਾਇਆ।